ਭੋਜਨ ਖਾਣ ਦਾ ਜਿਹੜਾ ਕਨਸੈਪਟ ਵੀ ਹੈ ਉਹ ਵੀ ਇਦਾਂ ਹੀ ਹੈ ਕਿ ਜਿੰਨਾ ਹਲਕਾ ਸਿੰਪਲ ਭੋਜਨ ਖਾਧਾ ਹੋਏਗਾ ਤੁਹਾਡਾ ਮਨ ਜ਼ਿਆਦਾ ਸੈਂਸਿਟਿਵ ਹੋਏਗਾ। ਭੋਜਨ ਵੀ ਸੈਂਸਿਟਿਵ ਹੈ, ਹਲਕਾ ਹੈ, ਤੁਹਾਡਾ ਮਨ ਵੀ ਹਲਕਾ ਹੈ, ਤੁਹਾਡਾ ਢਿੱਡ ਵੀ ਹਲਕਾ ਹਲਕਾ ਰਹੇਗਾ। ਤੇ ਜੇ ਤੁਸੀਂ ਭੋਜਨ ਜ਼ਿਆਦਾ ਭਾਰਾ ਖਾਓਗੇ ਤੇ ਉਹ ਪੱਕੀ ਗੱਲ ਹੈ ਤੁਹਾਡਾ ਮਨ ਵੀ ਭਾਰਾ ਕਰੇਗਾ। ਹੁਣ ਤੁਸੀਂ ਮੁਰਗਾ ਖਾ ਕੇ ਪੂਰੇ ਦਾ ਪੂਰਾ ਫੇਰ ਕਹੋ ਵੀ ਢਿੱਡ ਹੁਣ ਭਾਰਾ ਹੋ ਗਿਆ, ਉਹਨੇ ਭਾਰਾ ਹੋਣਾ ਹੀ ਹੋਣਾ, ਤੇ ਸਵੇਰੇ ਉਹਨੇ ਸਿਰ ਭਾਰਾ ਕਰਨਾ ਹੀ ਕਰਨਾ, ਇਹ ਤਾਂ ਇਕੱਠਾ ਹੀ ਹੈ। ਤੇ ਹੁਣ ਜੇ ਆਪਾਂ ਹੁਣ ਮੰਨ ਲਓ ਵੈਸੇ ਹੀ ਲਾਓ ਵੀ ਪੀਜ਼ਾ ਵੱਡਾ ਸਾਰਾ ਆਰਡਰ ਕਰ ਲਿਆ, ਚੀਜ਼ ਬਹੁਤ ਜ਼ਿਆਦਾ ਉਹਦੇ ਉੱਤੇ ਪਾਈ ਹੋਈ ਹੈ, ਡਬਲ ਕਰੰਚ ਕੀ ਕਹਿੰਦੇ ਹੁੰਦੇ ਨੇ, ਆਹੋ ਬਸ ਉਹਨੂੰ ਪੁੱਛ ਲਓ, ਛੇੜ ਲਿਆ ਪੰਗਾ, ਸਾਰਾ ਧਿਆਨ ਹਿਲਾਤਾ। ਇਹਨੂੰ ਬਹੁਤ ਖਾਣ ਦਾ ਪਤਾ ਹੈ, ਵੇਟ ਤੋਲਣਾ ਪਤਾ ਹੈ ਨਾ, ਹਰ ਮੀਟਿੰਗ 'ਚ ਵੇਟ ਤੋਲਦਾ ਮੈਂ ਸਾਰੇ ਬੰਦਿਆਂ ਦਾ। ਜਦੋਂ ਅਸੀਂ ਮੀਟਿੰਗ ਕਰਦੇ ਹਾਂ ਨਾ ਤਾਂ ਅਸੀਂ ਕੰਡਾ ਰੱਖਦੇ ਹਾਂ ਵੀ ਚੜ੍ਹ ਇੱਥੇ। ਤੇ ਮੈਂ ਹੁਣ ਇਹਨਾਂ ਨੂੰ ਇਸ ਸਾਲ ਆਗਿਆ ਦਿੱਤੀ ਵੀ ਜਨਵਰੀ ਤੋਂ ਬਾਅਦ ਜਿੰਨੀ ਜਿੰਨੀ ਕਿੱਲੋ ਘਟਦੇ ਜਾਣਗੇ ਉਨੀ ਤਨਖਾਹ ਵੱਧਦੀ ਜਾਏਗੀ, ਜਿੰਨੇ ਕਿੱਲੋ ਵੱਧਦੇ ਜਾਣਗੇ ਉਨੀ ਤਨਖਾਹ ਘਟਦੀ ਜਾਏਗੀ। ਕਈ ਬੰਦਿਆਂ ਨਾਲ ਅਸੀਂ ਇਦਾਂ ਕਰ ਰਹੇ ਹਾਂ ਜਿਹੜੇ ਜ਼ਿਆਦਾ ਮੋਟੇ ਨੇ, ਵੀ ਤੂੰ ਵੇਖ ਲੈ ਵੀ ਪੈਸੇ ਕਮਾਣੇ ਨੇ ਕਿ ਨਹੀਂ। ਹੁਣ ਉਹਨੇ ਖਰਚਿਆਂ ਦਾ ਟੈਨਸ਼ਨ ਹੈ, ਇਸ ਕਰਕੇ ਫਿਰ ਆਪੇ ਹੀ ਆ। ਹੁਣ ਮੈਂ ਕੈਂਪ ਦੇ ਵਿੱਚ ਮੈਂ ਕਿਹਾ ਕੋਈ ਨਹੀਂ ਕੈਂਪ, ਇੰਨੇ ਕਹਿੰਦੇ ਦੁਖੀ ਆ, ਮੈਂ ਕਿਹਾ ਕੀ ਕਹਿੰਦੇ, ਵਰਤਾਨ ਵੀ ਗਾਜਰ ਪਾਕ ਲਾਤਾ। ਕਹਿੰਦੇ ਵਰਤਾਨ ਵੀ ਗਾਜਰ ਪਾਕ ਲਾ ਦਿੰਦੇ ਨੇ, ਮੁੜ ਕੇ ਕਿਹਾ ਖਾਣਾ ਵੀ ਨਹੀਂ। ਤੇ ਮੈਂ ਅੱਜ ਚੇਤਾ ਕਰਾਇਆ, ਮੈਂ ਕਿਹਾ ਤੁਹਾਨੂੰ ਪਤਾ ਵੀ ਤੀਹ ਤਰੀਕ ਦੀ ਮੀਟਿੰਗ ਹੈ? ਕਹਿੰਦੇ ਹਾਂ ਯਾਦ ਹੈ। ਮੈਂ ਕਿਹਾ ਧਿਆਨ ਰੱਖਿਓ। ਕੀ ਗੱਲ ਸੀ? ਹਾਂ ਸੱਚ, ਹਾਂ ਤੁਸੀਂ ਜੇ ਪੀਜ਼ਾ ਮੰਨ ਲਓ ਆਰਡਰ ਕੀਤਾ ਵੱਡਾ ਸਾਰਾ ਤੇ ਤੁਸੀਂ ਸਾਰਾ ਹੀ ਖਾ ਗਏ ਪੀਜ਼ਾ, ਤੇ ਤੁਸੀਂ ਪੱਕਾ ਨੋਟ ਕਰਿਓ ਕਿ ਇੱਕਦਮ ਤੁਹਾਡਾ ਜਿਹੜਾ ਦਸ ਪੰਦਰਾਂ ਮਿੰਟ ਸਵਾਦ ਬਹੁਤ ਆਏਗਾ ਖਾਣ ਵੇਲੇ, ਪਰ ਉਦੋਂ ਪੰਦਰਾਂ ਮਿੰਟ ਬਾਅਦ ਵੇਖਿਓ ਮਾਈਂਡ ਐ ਸੁਸਤੀ, ਅੱਖਾਂ ਲਾਲ, ਬੁਰਾ ਹਾਲ, ਕਿਉਂਕਿ ਇੱਕਦਮ ਅੱਪ ਜਾਣਾ ਬ੍ਰੇਨ। ਤੁਸੀਂ ਨਾਲ ਕੋਕ ਵੀ ਪੀਣਾ, ਸ਼ੂਗਰ ਜਾਣੀ ਬਹੁਤ ਜ਼ਿਆਦਾ, ਐਂ ਜਾਣਾ ਬਾਰਾਂ, ਮੰਨ ਲਓ ਦਸ ਬਾਰਾਂ ਚਮਚ ਸ਼ੂਗਰ ਦੇ ਗਏ ਆ, ਵੱਡਾ ਕੇਨ ਲਿਆ ਜੇ ਦਸ ਬਾਰਾਂ ਚਮਚ ਐਂ ਬੂਸਟ ਵੱਜਣਾ ਇੱਕ ਵਾਰੀ ਦਿਮਾਗ ਨੂੰ, ਤੇ ਪੂਰੇ ਪੰਦਰਾਂ ਮਿੰਟ ਬਾਅਦ ਜਿਹੜੀ ਚੀਜ਼ ਤੁਸੀਂ ਐਂ ਚੱਕੀ ਸੀ ਉਹਨੇ ਓਨਾ ਹੀ ਥੱਲੇ ਵੀ ਡਿੱਗਣਾ।
ਤੇ ਜਿਵੇਂ ਵਿਆਹ ਤੋਂ ਬਾਅਦ ਨਹੀਂ ਲੋਕ ਮਰੇ ਕੁੱਤੇ ਵਾਂਗੂ ਪਏ ਹੁੰਦੇ ਘਰਾਂ 'ਚ, ਵੇਖਿਆ ਤੁਸੀਂ ਵੀ ਵਿਆਹ ਨਿਬੜ ਗਿਆ, ਰਿਸ਼ਤੇਦਾਰ ਚਲੇ ਗਏ, ਫਿਰ ਨੀਂਦ ਪੂਰੀ ਕਰਦੇ ਨੇ ਵੀ ਐ ਡਿੱਗੇ ਪਏ ਹੋਣਗੇ। ਇੱਦਾਂ ਸਾਡਾ ਦਿਮਾਗ ਡਿੱਗ ਜਾਂਦਾ ਵੀ ਹੁਣ ਕੋਕ ਗਿਆ, ਪੀਜ਼ਾ ਗਿਆ, ਜਦੋਂ ਥੱਲੇ ਆਉਂਦਾ ਨਾ ਫਿਰ ਡਿੱਗ ਹੀ ਜਾਂਦਾ। ਤੁਸੀਂ ਵੇਖ ਲਿਓ, ਪੀਜ਼ਾ ਖਾਓ ਲੁਧਿਆਣੇ, ਪਟਿਆਲੇ ਤੱਕ ਤੁਹਾਨੂੰ ਵਾਸੀਆਂ ਹੀ ਲੱਗ ਜਾਣਗੀਆਂ, ਬੁਰਾ ਹਾਲ ਹੋ ਜਾਏਗਾ। ਅੱਛਾ, ਤੇ ਜੇ ਤੁਸੀਂ ਕਹੋ ਵੀ ਅਸੀਂ ਗਾਜਰਾਂ ਖਾਧੀਆਂ ਜਾਂ ਕੱਦੂ ਖਾਧਾ ਜਾਂ ਸਿੰਪਲ ਦੋ ਫੁਲਕੇ, ਮੂੰਗੀ ਦੀ ਦਾਲ, ਕੋਈ ਵੀ ਸਿੰਪਲ ਜੀ ਦਾਲ ਬਣੀ ਹੈ, ਉਹ ਦਾਲ ਦੇ ਨਾਲ ਤੁਸੀਂ ਦੋ ਤਿੰਨ ਪ੍ਰਸ਼ਾਦੇ ਛਕ ਕੇ ਹਲਕਾ ਤੇ ਆਓ, ਤੇ ਹੈਰਾਨੀ ਇਹ ਹੋਏਗੀ ਕਿ ਬਿਲਕੁਲ ਢਿੱਡ ਵੀ ਹੌਲਾ ਹੌਲਾ ਰਹਿਣਾ ਤੇ ਸਵੇਰ ਵੇਲੇ ਨੀਂਦ ਵੀ ਐ ਮਤਲਬ ਵਧੀਆ ਵੀ ਆਏਗੀ। ਨੀਂਦ ਡੀਪ ਆਉਂਦੀ ਹੈ ਜਦੋਂ ਤੁਸੀਂ ਹਲਕਾ ਭੋਜਨ ਕਰਦੇ ਹੋ ਨਾ। ਆਪਾਂ ਗੱਲ ਕੀਤੀ ਸੀ ਇਸ ਵਿਸ਼ੇ ਤੇ, ਹੁਣ ਤਾਂ ਭੁੱਲ ਵੀ ਗਏ ਤੁਸੀਂ ਵੀ ਦਸ ਦਿਨ ਪਹਿਲਾਂ ਕਿਹੜੀ ਗੱਲ ਕੀਤੀ ਸੀ। ਇਹ ਗੱਲ ਆਪਾਂ ਤੁਹਾਨੂੰ ਚੇਤਾ ਹੋਣੀ ਹੈ ਕਿ ਜਦੋਂ ਆਪਾਂ ਜ਼ਿਆਦਾ ਭੋਜਨ ਕਰ ਲੈਂਦੇ ਹਾਂ ਤੇ ਜਿਹੜੀ ਜਿਹੜੀ ਊਰਜਾ ਨੇ ਰਾਤ ਨੂੰ ਸਿਰ ਨੂੰ ਚਾਰਜ ਕਰਨਾ ਨਾ, ਰਿਪੇਅਰ ਕਰਨਾ ਹਰ ਸੈੱਲ, ਤੁਹਾਡੇ ਸੈੱਲਾਂ ਨੂੰ ਰਿਪੇਅਰ ਕਰਨਾ ਰਾਤ ਨੂੰ, ਉਹਨਾਂ ਨੇ ਐ ਇੱਕ ਇੱਕ ਸੈੱਲ ਰਿਪੇਅਰ ਕਰਨਾ ਰਾਤ ਨੂੰ। ਤੇ ਉਹ ਕੀ ਕੀਤਾ, ਢਿੱਡ ਦੇ ਵਿੱਚ ਅਸੀਂ ਕੀ ਕੀਤਾ, ਬਹੁਤ ਜ਼ਿਆਦਾ ਖਾਣਾ ਪਾਤਾ। ਹੁਣ ਉਹ ਲੀਵਰ ਚੱਲ ਪਿਆ ਰਾਤ ਨੂੰ ਹਜਮ ਕਰਨ ਲਈ, ਤੇ ਹੁਣ ਊਰਜਾ ਸਾਰੀ ਰਹਿਣੀ ਤੇ ਚਾਹੀਦੀ ਸੀ ਸਿਰ ਤੇ, ਸੈੱਲ ਚਾਰਜ ਕਰਨੇ ਸੀ, ਤੇ ਸਾਰੀ ਊਰਜਾ ਕਿੱਥੇ ਤੁਰੀ ਫਿਰਦੀ ਹੈ? ਢਿੱਡ ਤੇ। ਤੇ ਉਹ ਫਿਰ ਇੰਨਾ ਬ੍ਰੇਨ ਤੇ ਸਾਰੀ ਰਾਤ ਵੇਟ ਹੀ ਕਰਦਾ ਰਹਿੰਦਾ ਵੀ ਤੇਰੇ ਢਿੱਡ ਵਾਲੇ ਪਾਸਿਓਂ ਵਿਹਲਾ ਹੋਵੇਂਗਾ ਤਾਂ ਹੀ ਮੇਰੇ ਵਾਲੇ ਪਾਸੇ ਆਏਗਾ ਨਾ, ਤੇ ਸਿਰ ਤੇ ਜਾਂਦਾ ਹੀ ਨਹੀਂ ਸਾਰੀ ਰਾਤ। ਫਿਰ ਤੁਸੀਂ ਵੇਖੋਗੇ ਸਵੇਰੇ ਸੁਸਤੀ ਪਈ, ਬੁਰਾ ਹਾਲ ਹੋਇਆ ਹੁੰਦਾ। ਉਹਦਾ ਕਾਰਨ ਇਹ ਹੁੰਦਾ ਕਿ ਅਸੀਂ ਰਾਤ ਨੂੰ ਭੋਜਨ ਇਦਾਂ ਦਾ ਕਰਦੇ ਹਾਂ। ਤੇ ਮੈਂ ਕਹਿਣਾ ਕੀ ਚਾਹੁੰਦਾ ਕਿ ਭੋਜਨ ਜਿੰਨਾ ਸਾਤਵਿਕ ਹੋਵੇ, ਇਸੇ ਕਰਕੇ ਸਾਡੇ ਇੰਡੀਅਨ ਸੱਭਿਆਚਾਰ ਵਿੱਚ ਪੁਰਾਣਿਕ ਵੈਦਿਕ ਵੈਦਿਕ ਜਿਹੜੀ ਪਰੰਪਰਾ ਹੈ ਨਾ, ਆਯੁਰਵੈਦਿਕ, ਚੰਗੇ ਆਯੁਰਵੈਦਿਕ ਚੰਗਾ ਵੈਦ ਲੱਭ ਜੇ ਨਾ, ਨਬਜ ਫੜ ਕੇ ਦੱਸ ਦਿੰਦਾ ਤੂੰ ਸੱਜੇ ਪਾਸੇ ਨੂੰ ਸੌਂਦਾ ਹੈ ਕਿ ਖੱਬੇ ਪਾਸੇ ਨੂੰ ਸੌਂਦਾ, ਓਵਰ ਥਿੰਕਰ ਹੈ ਜਾਂ ਨਾਰਮਲ ਹੈ, ਤੇਰੇ ਢਿੱਡ 'ਚ ਪੱਥਰੀ ਹੈ ਜਾਂ ਤੇਰੇ ਪਿੱਤੇ 'ਚ ਪੱਥਰੀ ਹੈ, ਨਬਜ ਫੜ ਕੇ ਦੱਸ ਦਿੰਦੇ ਨੇ ਚੰਗੇ ਵੈਦ। ਵੈਦ ਨਬਜ ਫੜ ਕੇ ਦੱਸ ਦਿੰਦੇ ਨੇ। ਸਾਡਾ ਇੱਕ ਵੈਦ ਨਾਲ ਮੈਂ ਗੱਲ ਕੀਤੀ ਹੈ, ਮੈਂ ਕਿਹਾ ਮੈਨੂੰ ਨਬਜ ਸਿਖਾ। ਉਹ ਕਹਿੰਦਾ ਕੁਛ ਦਿਨ ਲੱਗਣਗੇ, ਇੱਕ ਦਿਨ 'ਚ ਨਹੀਂ ਆਉਣੀ। ਮੈਂ ਕਿਹਾ ਸਿਖਾ ਦੇ ਵੀ ਮਤਲਬ ਮੈਂ ਨਬਜ। ਫਿਰ ਮੈਂ ਕਿਹਾ ਨਾਲੇ ਜਦੋਂ ਤੋਂ ਤੁਸੀਂ ਮੇਰੇ ਕੋਲ ਆਇਆ ਕਰੋਗੇ ਤੇ ਨਾਲੇ ਤੇ ਨਹੀਂ ਤੇ ਨਾਲ ਹੀ ਤੇਰੀ ਰਿਪੋਰਟ ਵੀ ਮੈਂ ਕਿਹਾ ਕਰੂੰਗਾ ਵੀ ਪਹਿਲਾਂ ਹੱਥ ਕਰ, ਨਬਜ ਵੀ ਨਾਲ ਹੀ ਵੇਖ ਲਈਏ, ਫਿਰ ਤੈਨੂੰ ਦੱਸਣਾ ਹੀ ਨਹੀਂ ਪੈਣਾ। ਅੱਛਾ, ਹੁਣ ਤੇ ਐਕਸ਼ਨ ਵੀ ਤੇਰੇ ਦੱਸ ਹੀ ਦਿੰਦੇ ਨੇ, ਤੇਰੀ ਬਾਡੀ ਲੈਂਗੁਏਜ ਦੱਸ ਦਿੰਦੀ ਤੇਰੇ ਅੰਦਰ ਕੀ ਚੱਲਦਾ। ਐਤਕੀ ਨਾ ਜਿੰਨਾ ਮੈਂ ਕੈਂਪ 'ਚ ਐਤਕੀ ਬੋਲਿਆ, ਮੈਂ ਇੰਨਾ ਅੱਗੇ ਕੈਂਪਾਂ 'ਚ ਗੱਲ ਘੱਟ ਕਰਦਾ ਹੁੰਦਾ, ਮੈਂ ਸਾਧਨਾ ਜ਼ਿਆਦਾ ਕਰੀਦੀ ਹੈ। ਐਤਕੀ ਨਾ ਮੈਂ ਪੰਜ ਸੱਤ ਬੰਦੇ ਇਦਾਂ ਦੇ ਸਾਡੇ ਕੈਂਪ 'ਚ ਨੇ ਜਿਨ੍ਹਾਂ ਦੀਆਂ ਅੱਖਾਂ ਸਵਾਲ ਕਰਦੀਆਂ ਹੁੰਦੀਆਂ।
ਮੈਨੂੰ ਉਹਨਾਂ ਦੀਆਂ ਅੱਖਾਂ ਪੜ੍ਹ ਕੇ ਸਵਾਲ ਦਾ ਪਤਾ ਲੱਗ ਜਾਂਦਾ, ਨਹੀਂ ਮਤਲਬ ਪਤਾ ਲੱਗ ਜਾਂਦਾ ਵੀ ਇਹਦੇ ਅੰਦਰ ਇਸ ਟਾਈਪ ਦਾ ਸਵਾਲ ਚੱਲ ਰਿਹਾ। ਅੱਖਾਂ ਤੋਂ ਸਵਾਲ ਦਾ ਪਤਾ ਲੱਗ ਜਾਂਦਾ। ਕਨਵਿੰਸ ਹੋਈਆਂ ਅੱਖਾਂ ਵੱਖਰੀਆਂ ਹੁੰਦੀਆਂ, ਅੰਦਰ ਸਵਾਲ ਕਰਦੀਆਂ ਅੱਖਾਂ ਵੱਖਰੀਆਂ ਹੁੰਦੀਆਂ। ਅੱਖਾਂ ਸਵਾਲ ਪੁੱਛਦੀਆਂ। ਕੀ ਬੋਲਿਆ ਸੀ ਮੈਂ? ਇੱਕ ਲਾਈਨ ਬੋਲੀ ਸੀ ਜਲਾਲ ਦੀ ਵੱਲ, ਬੜਾ ਪਿਆਰਾ ਸ਼ੇਰ ਸੀ ਕੋਈ, ਚਲੋ ਫਿਰ ਯਾਦ ਕਰਾਂਗੇ। ਤੇ ਗੱਲ ਇਹ ਹੈ ਕਿ ਜਿਹੜਾ ਨਾ ਅਸੀਂ ਇਹ ਇਹ ਬੋਲਣਾ ਹੈ, ਸਵਾਲ ਖੜੇ ਦਿਮਾਗ ਆ ਜਿਹੜਾ ਉਹ ਚੱਲਦਾ ਉਹਨਾਂ ਬੰਦਿਆਂ ਨੂੰ ਵੇਖ ਕੇ ਵੀ ਇਹਦੇ ਅੰਦਰ ਕੋਈ ਸਵਾਲ ਆ ਰਿਹਾ। ਉਹ ਉਹਦੇ ਕਰਕੇ ਫਿਰ ਕਈ ਗੱਲਾਂ ਕਲੀਅਰ ਕਰਨੀਆਂ ਪੈਂਦੀਆਂ। ਮੈਂ ਇੱਥੇ ਬੋਲਦਾ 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 ਮੈਨੂੰ ਹੁੰਦਾ ਵੀ ਮੈਂ ਗੱਲ ਇੰਨੀ ਕਰਾਂ, ਇਕੱਲੇ ਮਿਲਣ ਦਾ ਟਾਈਮ ਨਹੀਂ ਮਿਲਣਾ, ਇਹ ਸਵਾਲ ਦਾ ਹੱਲ ਹੋ ਜੇ, ਉਹ ਆਪੇ ਦਿਮਾਗ 'ਚ ਆ ਜੇ ਵੀ ਹਾਂ ਇਹ ਆਹ ਗੱਲ ਦਾ ਆਹ ਜਵਾਬ ਹੈ, ਇਹ ਗੱਲ ਦਾ ਆਹ ਜਵਾਬ ਹੈ। ਕਿਉਂਕਿ ਗਿਆਨ ਦੀ ਭੁੱਖ ਮਾਈਂਡ ਨੂੰ ਹਮੇਸ਼ਾ ਲੱਗਦੀ ਲੱਗਦੀ ਹੈ, ਨਵੀਂ ਇਨਫੋਰਮੇਸ਼ਨ ਲੈਣੀ ਚਾਹੁੰਦਾ ਹੈ, ਜਾਣਕਾਰੀਆਂ ਲੈਣੀਆਂ ਚਾਹੁੰਦਾ, ਉਨਾ ਹੀ ਫਿਰ ਇਹ ਬ੍ਰੇਨ ਜਿਹੜਾ ਵਿਕਸਿਤ ਵੀ ਹੁੰਦਾ। ਚਲੋ ਇਹ ਇੱਕ ਅਲੱਗ ਚੈਪਟਰ ਹੈ। ਤੇ ਹੁਣ ਨਿੱਕੀ ਨਿੱਕੀ ਚੀਜ਼ ਦਾ ਬਰੀਕੀਆਂ ਦਾ ਧਿਆਨ ਰੱਖਣਾ ਤਾਂ ਹੈ ਵੀ ਜਿਹੜਾ ਨਾ ਭਾਰਾ ਭੋਜਨ ਹੈ, ਆਯੁਰਵੈਦਿਕ ਮੈਂ ਕਹਿ ਰਿਹਾ ਸੀ ਵੀ ਆਯੁਰਵੇਦਾ ਜੇ ਤੁਸੀਂ ਚੰਗਾ ਆਯੁਰਵੇਦਾ ਹੋਵੇ ਉਹ ਜੜ ਬਿਮਾਰੀ ਦੀ ਠੀਕ ਕਰਦੇ ਆ। ਜੜ ਰਿਪੋਰਟਾਂ ਨਹੀਂ ਵੇਖਣਗੇ, ਨਬਜ ਫੜ ਕੇ ਦੱਸ ਦੇਣਗੇ ਤੈਨੂੰ ਆਹ ਪ੍ਰੋਬਲਮ ਹੈ। ਉਸ ਤੋਂ ਬਾਅਦ ਫਿਰ ਉਹ ਇਲਾਜ ਕਰਦੇ ਨੇ ਜੜ ਦਾ। ਮੰਨ ਲਓ ਵੀ ਤੇਰੀ ਪਿੱਤ ਬਾਡੀ ਹੈ ਜਾਂ ਤੇਰੀ ਵਾਤ ਬਾਡੀ ਹੈ ਜਾਂ ਤੇਰੀ ਕਫ ਬਾਡੀ ਹੈ, ਤੂੰ ਚੌਲ ਖਾਣੇ ਨੇ ਜਾਂ ਨਹੀਂ ਖਾਣੇ, ਤੂੰ ਬਦਾਮ ਨਹੀਂ ਖਾ ਸਕਦਾ, ਤੂੰ ਦੁੱਧ ਨਹੀਂ ਪੀ ਸਕਦਾ, ਤੇਰੇ ਵਾਲੀ ਬਾਡੀ ਉਹ ਹੈ ਜਿਹਦੇ 'ਚ ਤੂੰ ਆਹ ਖਾ, ਤੂੰ ਵਾਏ ਵਾਲੀਆਂ ਚੀਜ਼ਾਂ ਨਹੀਂ ਖਾ ਸਕਦਾ। ਉਹ ਸਾਰੀ ਡਾਈਟ ਦੇ ਦੇਣਗੇ, ਪ੍ਰੋਪਰ ਸਮਝਾ ਦੇਣਗੇ ਵੀ ਆਹ ਆਹ ਚੀਜ਼ਾਂ ਨਾ ਖਾ। ਐਲੋਪੈਥੀ ਦੇ ਵਿੱਚ ਪਰਹੇਜ਼ ਨਹੀਂ, ਇਹਨਾਂ ਨੂੰ ਡਾਈਟ ਪਲਾਨ ਦਾ ਨਹੀਂ ਪਤਾ ਹੁੰਦਾ ਵੀ ਆਹ ਇਹ ਆਯੁਰਵੇਦਾ ਦੇ ਕੋਲ ਪ੍ਰੋਪਰ ਡਾਈਟ ਹੁੰਦੀ ਹੈ। ਹੁਣ ਆਯੁਰਵੇਦਾ ਜਿਹੜੀ ਇਹ ਗੱਲ ਕਰਦਾ ਨਾ ਕਿ ਜਾਂ ਸਾਡਾ ਪੁਰਾਣਕ ਜਿਹੜਾ ਸਾਡਾ ਸਿਸਟਮ ਹੈ, ਉਹ ਕਹਿੰਦੇ ਜਿਹੜੇ ਮੈਡੀਟੇਸ਼ਨ ਵਾਲੇ ਲੋਕ ਨੇ ਉਹ ਹਲਕਾ ਭੋਜਨ ਖਾਣ, ਕਿਉਂਕਿ ਉਹ ਇਹ ਸੈਂਸਿਟਿਵ ਕੰਮ ਹੈ, ਇਹ ਸਮਾਰਟ ਵਰਕ ਹੈ ਜਿਹੜਾ ਮਾਈਂਡ ਦਾ ਕੰਮ ਹੁੰਦਾ, ਤੇ ਸਮਾਰਟ ਵਰਕ ਕਰਨ ਵਾਲਾ ਭਾਰਾ ਭੋਜਨ ਨਾ ਕਰੇ, ਹਲਕਾ ਭੋਜਨ ਕਰੇ ਜਿਹਨੇ ਸਮਾਰਟ ਵਰਕ ਕਰਨਾ। ਕਿਉਂਕਿ ਹੁਣ ਮੰਨ ਲਓ ਮੈਂ ਬੋਲਣਾ ਹੈ ਤੇ ਮੈਨੂੰ ਪੀਜ਼ਾ ਨਹੀਂ ਖਾਣਾ ਚਾਹੀਦਾ ਬੋਲਣ ਤੋਂ ਪਹਿਲਾਂ, ਤੇ ਜਿਸ ਬੰਦੇ ਨੇ ਕਹੀ ਚਲਾਉਣੀ ਹੈ ਉਹ ਪੀਜ਼ਾ ਖਾ ਲਵੇ।
ਭਾਰੇ ਕੰਮ ਕਰਨੇ ਨੇ ਉਹ ਖਾਵੇ। ਤੇ ਸਾਧਕ ਵਾਸਤੇ ਇਸ ਕਰਕੇ ਪੱਕਾ ਹੀ ਭੋਜਨ ਸਾਤਵਿਕ ਕਰ ਦਿੱਤਾ ਜਾਂਦਾ ਵੀ ਜੇ ਤੂੰ ਸਾਧਨਾ ਵਾਲੇ ਪਾਸੇ ਨੂੰ ਚੱਲਣਾ, ਮਨ ਵਾਲੇ ਪਾਸੇ ਨੂੰ ਚੱਲਣਾ, ਫਿਰ ਸਾਤਵਿਕ ਖਾਈ, ਫਿਰ ਨਾ ਦੂਜਾ ਭੋਜਨ ਕਰੀ, ਫਿਰ ਤੇਰੇ ਵਾਸਤੇ ਨਹੀਂ ਹੈ ਦੂਜਾ ਭੋਜਨ ਖਾਣਾ, ਇਹਦੇ ਵਿੱਚ ਹੀ ਸਾਰੇ ਦਾ ਸਾਰਾ ਪੂਰਾ ਕਰ ਲੈ। ਇਸੇ ਕਰਕੇ ਇੱਥੋਂ ਤੱਕ ਵੀ ਕਈ ਤੇ ਪਿਆਜ਼ ਔਰ ਲਸਣ ਤੱਕ ਵੀ ਨਹੀਂ ਯੂਜ਼ ਕਰਦੇ। ਲਸਣ ਵੀ ਗਰਮ ਹੁੰਦਾ। ਤੁਸੀਂ ਦਸ ਕੁ ਤੁਰੀਆਂ ਲਸਣ ਦੀਆਂ ਕਿਸੇ ਸਬਜ਼ੀ 'ਚ ਪਾ ਕੇ ਪ੍ਰੋਪਰ ਪੂਰਾ ਖਾ ਲਿਓ ਤੇ ਫਿਰ ਤੁਸੀਂ ਇਹ ਵੇਖਿਓ ਵੀ ਰਾਤ ਦੀ ਨੀਂਦ ਕਿਵੇਂ ਦੀ ਰਹੀ। ਬੇ ਬੇਚੈਨੀ, ਪਸੀਨਾ ਬਹੁਤ ਆਉਂਦਾ। ਐਤਕੀ ਮੈਂ ਲਸਣ ਬਿਲਕੁਲ ਜਦੋਂ ਬੰਦ ਕਰਵਾਤਾ ਸੀ ਵੀ ਸਬਜ਼ੀਆਂ 'ਚ ਲਸਣ ਨਾ ਪਾਇਓ। ਚਲੋ ਪਿਆਜ਼ ਤਾਂ ਥੋੜ੍ਹਾ ਬਹੁਤ ਯੂਜ਼ ਕਰਦੇ ਰਹੇ ਹੈ, ਮੈਂ ਬਿਲਕੁਲ ਨਹੀਂ ਕਰਾਇਆ, ਪਰ ਸਾਰੇ ਮਸਾਲੇ ਮੈਂ ਸਬਜ਼ੀਆਂ 'ਚ ਨਹੀਂ ਪਾਣ ਦਿੱਤੇ। ਸਾਡੇ ਸਬਜ਼ੀ 'ਚ ਗਰਮ ਮਸਾਲਾ, ਖੜੇ ਮਸਾਲੇ ਪਾਉਂਦੇ ਹੈ, ਉਹਦੇ ਨਾਲ ਸਬਜ਼ੀ ਸਵਾਦ ਬਹੁਤ ਬਣਦੀ ਹੈ। ਤੇ ਐਤਕੀ ਅਸੀਂ ਕੈਂਪ ਦੇ ਵਿੱਚ ਬਿਲਕੁਲ ਮਸਾਲੇ ਨਹੀਂ ਮੈਂ ਪਾਉਣ ਦਿੱਤੇ, ਸਿਰਫ ਸਿੰਪਲ ਮੈਂ ਕਿਹਾ ਰੱਖਿਓ ਤੁਸੀਂ, ਸਿੰਪਲ ਸਿੰਪਲ ਸਬਜ਼ੀ ਰੱਖਿਓ ਤੇ ਭਾ ਉੱਦਾਂ ਦਾ ਨਾ ਬਣਾਇਓ। ਤੇ ਫਿਰ ਉਹਦੇ ਨਾਲ ਇਹ ਵੀ ਗੱਲ ਹੁੰਦੀ, ਜਦੋਂ ਜ਼ਿਆਦਾ ਸਵਾਦ ਵੀ ਹੋਵੇ ਤੇ ਫਿਰ ਤੇ ਲੈਣ ਉਧਰ ਫਿਰ ਫਿਰ ਮੁੜ ਮੁੜ ਕੇ ਵੀ ਸਵਾਦ ਲੱਗਦੀ ਕਰਕੇ ਫਿਰ ਪਤਾ ਲੱਗਦਾ ਨਹੀਂ, ਵੱਧ ਖਾਧੀ ਜਾਂਦੀ ਹੈ, ਵੱਧ ਖਾਧੀ ਜਾ ਕੇ ਫਿਰ ਸਾਨੂੰ ਸੁਸਤੀ ਪੈਂਦੀ। ਇਸ ਕਰਕੇ ਭੋਜਨ ਸਾਤਵਿਕ ਵੀ ਹੋਵੇ, ਬਣਿਆ ਵੀ ਹਲਕਾ ਹੋਵੇ ਤੇ ਕਰੀਏ ਵੀ ਥੋੜਾ, ਫਿਰ ਉਹ ਹੋਰ ਵੀ ਬਾਡੀ ਜਿਹੜੀ ਹੈ ਸਾਡੀ ਹਲਕੀ ਰਹਿੰਦੀ ਹੈ, ਰਿਲੈਕਸ ਰਹਿੰਦੀ ਹੈ, ਇਹਦਾ ਬਹੁਤ ਵਧੀਆ ਰਿਜ਼ਲਟ ਰਹਿੰਦਾ। ਖਾਣਾ ਵੀ ਉਸ ਤੋਂ ਬਾਅਦ ਫਿਰ ਤੁਸੀਂ ਕਿੰਨੀ ਵਾਰੀ ਮਤਲਬ ਬਰੱਸ਼ ਕਰਦੇ ਹੈ, ਦਾਤਨ ਕਰਦੇ ਹੈ, ਜਾਂ ਤੁਸੀਂ ਕਿੰਨੀ ਵਾਰ ਤੁਸੀਂ ਵਾਲ ਵਾਹੁੰਦੇ ਹੈ, ਕਿੰਨੀ ਵਾਰ ਤੁਸੀਂ ਕਿੰਨੇ ਦਿਨਾਂ ਬਾਅਦ ਤੁਸੀਂ ਕੇਸੀ ਇਸ਼ਨਾਨ ਪ੍ਰੋਪਰ ਕਰਦੇ ਹੈ, ਸਿਰ ਦੇ ਵਿੱਚ ਤੇਲ ਕਿੰਨੀ ਵਾਰੀ ਲਾਉਂਦੇ ਹੋ, ਤੁਸੀਂ ਬਾਡੀ ਆਪਣੀ ਦੀ ਮਸਾਜ ਕਿੰਨੀ ਵਾਰੀ ਕਰਦੇ ਹੋ। ਇਹ ਘੋੜੀ ਹੈ, ਇਹਦੇ ਤੇ ਚੜ੍ਹ ਕੇ ਪਰਮਾਤਮਾ ਤੱਕ ਜਾਣਾ ਹੁੰਦਾ, ਤੇ ਇਹਨੂੰ ਜੇ ਸਾਂਭਾਂਗੇ ਨਹੀਂ ਤੇ ਫਿਰ ਤੇ ਠੀਕ ਨਹੀਂ ਨਾ ਗੱਲ। ਅਵੇਅਰ ਰਹਿਣਾ ਪੈਣਾ ਨਾ ਸਰੀਰ ਪ੍ਰਤੀ। ਮੈਨੂੰ ਮੈਨੂੰ ਲੱਗਦਾ ਹੈ ਕਿ ਵੀਹ ਸਾਲ ਹੋ ਗਏ ਆ, ਵੀਹ ਨਹੀਂ ਜ਼ਿਆਦਾ ਹੋ ਗਏ, ਮੇਰੀਆਂ ਸਾਰੀਆਂ ਰਿਪੋਰਟਾਂ ਇਹਨਾਂ ਦੇ ਕੋਲ ਪਈਆਂ ਤੇ ਮੈਂ ਹਰ ਦੋ ਮਹੀਨੇ ਬਾਅਦ ਫੁੱਲ ਬਾਡੀ ਟੈਸਟ ਕਰਾਉਣਾ, ਹਰ ਦੋ ਮਹੀਨੇ ਬਾਅਦ। ਹੁਣ ਤਾਂ ਸਾਡੇ ਆਪਣੇ ਹੀ ਇੱਥੇ ਹੀ ਹੋ ਜਾਂਦੇ ਨੇ ਲੈਬ 'ਚ ਹੀ, ਪਰ ਮੈਂ ਕਰਾਨਾ ਸਾਰੇ ਸਾਰੇ ਟੈਸਟ ਕਰਾ ਲੈਣਾ ਵੀ ਕੋਈ ਕੋਲੈਸਟਰੋਲ ਵਧਿਆ, ਯੂਰਿਕ ਐਸਿਡ ਵਧਿਆ, ਟੀਜੀ ਵਧਿਆ, ਡਾਇਬਟੀਜ਼ ਕਿੱਥੇ ਹੈ, ਇੱਕ ਇੱਕ ਚੀਜ਼ ਚੈੱਕ ਕਰਾਉਂਦਾ ਰਹਿਣਾ। ਤੇ ਸਾਡੇ ਘਰ ਵਿੱਚ ਸ਼ੂਗਰ ਸੀ, ਥਾਇਰੋਇਡ ਸੀ, ਤੇ ਉਹਦਾ ਫਿਰ ਧਿਆਨ ਰੱਖਣਾ ਪੈਂਦਾ ਨਾ। ਇਹ ਤੁਹਾਨੂੰ ਮੈਂ ਇਸ ਲਈ ਦੱਸ ਰਿਹਾ ਕਿਉਂਕਿ ਇਹ ਆਦਤ ਪਾਓ, ਇਹ ਸੁਭਾਅ ਬਣਾਓ, ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਧਿਆਨ ਦਿਓ ਨਾ। ਜਿਵੇਂ ਮੈਂ ਦੀਵਾਨ 'ਚ ਨਹੀਂ ਦੱਸਿਆ ਸੀ ਇੱਕ ਵਾਰ ਵੀ ਬੰਦੇ ਦੇ ਘਰ ਗਿਆ ਮੈਂ ਦੀਵਾਨ ਲਾਉਣ, ਉੱਥੇ ਜਦੋਂ ਗਿਆ ਤੇ ਬਾਥਰੂਮ ਜਦੋਂ ਮੈਂ ਗਿਆ ਤੇ ਉਹਦੀ ਮੈਂ ਐ ਟੂਟੀ ਘੁਮਾਈ ਨਾ ਉੱਤੇ ਚ ਵਾਸ਼ ਬੇਸਿਨ ਤੇ, ਇਹ ਐ ਉਹਦੇ ਚੂੜੀ ਜਿਹੜੀ ਥੱਲੇ ਢਿੱਲੀ ਹੋ ਗਈ ਉਹਦੀ, ਤੇ ਉਹਦਾ ਇੱਦਾਂ ਘੁਮਾਇਆ, ਉਹ ਉਵੇਂ ਹੀ ਉਹਦੀ ਟੂਟੀ ਜਿਹੜੀ ਸੀ ਐ ਘੁੰਮ ਗਈ।
ਮੈਂ ਇੱਥੇ ਇੱਦਾਂ ਗੱਲਾਂ ਕਰੀਏ ਬਈ ਵਧੀਆ ਡੂੰਘੀਆਂ ਗੱਲਾਂ ਬੰਦਾ ਕਰੇ ਵਿਦਵਾਨੀ ਦੀਆਂ, ਮੈਂ ਵੀ ਠੀਕ ਹੈ, ਮੈਂ ਵੀ ਗਿਆਨ ਘੋਟੀ ਗਿਆ, ਚੱਲੀ ਗਿਆ। ਉਦੋਂ ਅਗਲੇ ਸਾਲ ਫੇਰ ਦੀਵਾਨ ਲੱਗੇ, ਪੂਰੇ ਸਾਲ ਬਾਅਦ ਦੀਵਾਨ ਫੇਰ ਦੇ ਦਿੱਤੇ। ਮੈਂ ਫੇਰ ਬਾਥਰੂਮ ਗਿਆ, ਜਦੋਂ ਮੈਂ ਹੱਥ ਲੱਗਾ ਧੋਣ, ਉਹ ਫੇਰ ਘੁੰਮ ਗਈ। ਜਦੋਂ ਘੁੰਮ ਗਈ ਫਿਰ ਅਸੀਂ ਇੱਦਾਂ ਬਹਿ ਗਏ। ਫਿਰ ਮੈਨੂੰ ਕਹਿੰਦਾ, ਭਾਈ ਸਾਹਿਬ ਪੰਥ ਦਾ ਕੀ ਬਣੇਗਾ? ਮੈਂ ਕਿਹਾ ਤੇਰੀ ਟੂਟੀ ਦਾ ਤਾਂ ਬਣਿਆ ਨਹੀਂ, ਇਹ ਮੈਨੂੰ ਸਾਲ ਹੋ ਗਿਆ, ਤੈਨੂੰ ਨਟ ਨਹੀਂ ਦਿਸਿਆ ਵੀ ਤੇਰੀ ਟੂਟੀ ਦਾ ਨਟ। ਮੈਂ ਇਰੀਟੇਟ ਹੋ ਗਿਆ, ਉਹਨੂੰ ਫੜਿਆ, ਫੇਰ ਘੁਮਾਣੀ ਪਈ। ਮੈਂ ਕਿਹਾ ਤੂੰ ਰੋਜ਼ ਇਰੀਟੇਟ ਨਹੀਂ ਹੁੰਦਾ ਵੀ ਇਹ ਰੋਜ਼ ਤੈਨੂੰ ਤੰਗ ਕਰਦੀ ਹੈ, ਇਹ ਸਹੀ ਨਹੀਂ। ਟੂਟੀਆਂ ਸਾਡੇ ਨਿੱਕੀਆਂ ਜਿਹੀਆਂ ਨੇ, ਉਹ ਇੱਕ ਧਾਰ ਦੀ ਅਲੱਗ ਹੀ ਪੈਂਦੀ ਉਹਦੀ ਸਿਰ ਤੇ। ਚੇਤਾ ਆ ਗਿਆ ਨਾ ਤੁਹਾਨੂੰ ਆਪਣੇ ਆਪਣੇ ਘਰਾਂ ਦਾ? ਇਦਾਂ ਹੀ ਹੈ, ਇੱਕ ਧਾਰ ਤੇ ਐ ਪੈਣੀ ਜੇ ਸਿੱਧੀ, ਇੱਕੋ ਤੋਂ ਨਿਕਲ ਕੇ ਸਿੱਧੀ ਮੱਥੇ 'ਚ ਵੱਜਦੀ। ਆਪਾਂ ਕਹਿੰਦੇ ਚੱਲ ਕੋਈ ਨਹੀਂ, ਨਹਾਉਣਾ ਹੀ ਹੈ। ਹੁੰਦਾ ਹੈ, ਸਾਡੇ ਵੀ ਹੋ ਸਕਦਾ ਕੋਈ ਤੁਹਾਡੇ ਇੱਥੇ ਸਾਡੇ ਵੀ ਹੋਵੇ, ਪਰ ਉਹਦੇ ਤੇ ਧਿਆਨ ਨਹੀਂ ਦੇਣਾ। ਫਿਕਰ ਇਹ ਹੈ ਸਾਡੇ ਇਲਾਕੇ 'ਚ ਏਅਰਪੋਰਟ ਆ ਰਿਹਾ ਹੈ, ਏਅਰਪੋਰਟ ਫਲਾਈਟਾਂ ਉੱਡਣਗੀਆਂ, ਵੀ ਤੂੰ ਰੋਜ਼ ਜਾਣਾ, ਤੂੰ ਫਲਾਈਟ ਤੇ ਕਿੱਦਣ ਚੜ੍ਹਨਾ ਹੈ? ਸਾਲ 'ਚ ਜਹਾਜ਼ ਤਾਂ ਇੱਕ ਵਾਰ ਫੜੇਗਾ, ਦੋ ਵਾਰ ਫੜੇਗਾ, ਪਰ ਜਿਹੜੀ ਨਿੱਕੀ ਜਿਹੀ ਚੀਜ਼ ਹੈ ਉਹਨੂੰ ਤੁਸੀਂ ਰੋਜ਼ ਜ਼ਿੰਦਗੀ 'ਚ ਕਰਨਾ ਹੁੰਦਾ, ਉਹਦੇ ਤੇ ਕੰਮ ਨਹੀਂ ਕਰਦੇ, ਵੱਡੇ ਫਿਕਰ ਲੈ ਕੇ ਬੈਠੇ। ਨਹੀਂ, ਵਿਕਾਸ ਕਿਵੇਂ ਕਰੀਏ? ਚਾਦਰ ਇਕੱਠੀ ਕਰਨ ਦੀ ਆਦਤ ਤੋਂ ਸ਼ੁਰੂ ਕਰੋ। ਵੀ ਕੰਬਲ ਇਕੱਠਾ ਕਰਨਾ, ਖੜੇ ਹੋ ਕੇ ਪਹਿਲਾਂ ਕੰਬਲ ਤਹਿ ਲਾ ਦਿਓ, ਫਿਰ ਚਾਦਰ ਤਹਿ ਲਾ ਦਿਓ, ਇੱਥੋਂ ਸ਼ੁਰੂਆਤ ਕਰੋ। ਇੱਦਾਂ ਫਿਰ ਹੋਏਗਾ ਵੀ ਅੱਛਾ ਮੈਂ ਇੱਕ ਕੰਮ ਤਾਂ ਕਰ ਲਿਆ, ਮਨ ਪੋਜ਼ੀਟਿਵ ਹੋ ਗਿਆ ਨਾ ਵੀ ਇੱਕ ਕੰਮ ਤਾਂ ਨਿਬੇੜ ਲਿਆ, ਫਿਰ ਹੁਣ ਕੰਬਲ ਵੀ ਨਿਬੇੜ, ਦੋ ਹੋ ਗਏ। ਨਿੱਕੇ ਨਿੱਕੇ ਕੰਮ ਕਰਦਿਆਂ ਕਰਦਿਆਂ ਬ੍ਰੇਨ ਟ੍ਰੇਨਡ ਹੋ ਜਾਂਦਾ ਵੀ ਵੇਖੋ ਵਾਹ, ਆ ਵੀ ਕਰ ਲਿਆ, ਆ ਵੀ ਕਰ ਲਿਆ, ਅੱਜ ਆ ਵੀ ਕਰ ਲਿਆ। ਇੱਦਾਂ ਸਿੱਖਣਾ ਨਿੱਕੀਆਂ ਨਿੱਕੀਆਂ ਚੀਜ਼ਾਂ। ਤਾਂ ਹੀ ਗੋਰੇ ਆਪਣੇ ਬੱਚਿਆਂ ਨੂੰ ਐਡੇ ਐਡੇ ਬੈਗ ਚਕਾਈ ਫਿਰਦੇ ਹੁੰਦੇ ਨੇ ਏਅਰਪੋਰਟਾਂ ਤੇ, ਓਡਾ ਬੱਚਾ ਨਹੀਂ ਜਿੱਡਾ ਬੈਗ ਖਿੱਚਦਾ। ਕਹਿੰਦੇ ਕਿਉਂ? ਕਹਿੰਦੇ ਫਿਰ ਮਾਂ ਨੂੰ ਚੁਕਾਏਗਾ, ਕੱਲ੍ਹ ਨੂੰ ਘਰ ਵਾਲੀ ਨੂੰ ਚੁਕਾਏਗਾ, ਪਰਸੋਂ ਬੱਚਿਆਂ ਨੂੰ ਚੁਕਾਏਗਾ, ਇਹਨੇ ਕਰਨਾ ਹੀ ਨਹੀਂ, ਇਹਨੂੰ ਆਦਤ ਨਹੀਂ ਪੈਣੀ ਕੰਮ ਕਰਨ ਦੀ, ਇਹਨੂੰ ਆਪ ਕਰਨ ਦਿਓ ਤਾਂ ਜੋ ਇਹਦੀ ਹੈਬਿਟ ਬਣੇ। ਸੋ ਮਨ ਗਲਤ ਗਿੱਝੇ ਨਾ, ਇਹਦਾ ਖਿਆਲ ਰੱਖਣਾ ਹੁੰਦਾ, ਗਲਤ ਗਿੱਝ ਜਾਂਦਾ।